ਧਿਰਾਂ ਵੱਲੋਂ ਬੰਦੀ ਸਿੰਘ ਭੈਣ ਜੀ ਕਰੋ ਤੁਸੀਂ ਤੁਸੀਂ ਇਹਨਾਂ ਨੂੰ ਤੁਹਾਡਾ ਹੀ ਕਹਿਣਾ ਬਿਆਨ ਲੈਣਾ ਬਈ।
ਵੀ ਖਾਲਸਾ ਪੰਥ ਦੀਆਂ ਜੋ ਵੀ ਭਾਵਨਾਵਾਂ ਹੋਣਗੀਆਂ, ਅਸੀਂ ਉਹ ਸਾਨੂੰ ਇੱਕਦਮ ਬੇਨਤੀ ਕੀਤੀ ਗਈ ਹੈ ਤੇ ਇੱਕ ਵਾਰੀ ਵੀਰ ਜੀ ਰਾਜੋਆਣਾ ਜੀ ਨੂੰ ਅਹ, ਦੱਸੀਆਂ।
ਭੈਣ ਜੀ ਕਰੋ ਤੁਸੀਂ ਤੁਸੀਂ ਇਹਨਾਂ ਨੂੰ ਤੁਹਾਡਾ ਹੀ ਕਹਿਣਾ ਬਿਆਨ ਲੈਣਾ ਬਈ।
ਵੀ ਖਾਲਸਾ ਪੰਥ ਦੀਆਂ ਜੋ ਵੀ ਭਾਵਨਾਵਾਂ ਹੋਣਗੀਆਂ, ਅਸੀਂ ਉਹ ਸਾਨੂੰ ਇੱਕਦਮ ਬੇਨਤੀ ਕੀਤੀ ਗਈ ਹੈ ਤੇ ਇੱਕ ਵਾਰੀ ਵੀਰ ਜੀ ਰਾਜੋਆਣਾ ਜੀ ਨੂੰ ਅਹ, ਦੱਸੀਆਂ।
ਧਿਰਾਂ ਨੇ ਸਾਰੀਆਂ ਰਾਜਨੀਤਿਕ ਤੇ ਧਾਰਮਿਕ ਸ਼ਖਸੀਅਤਾਂ ਨੂੰ, ਰਾਜਨੀਤਿਕ ਧਿਰਾਂ ਨੂੰ ਬੇਨਤੀ ਕੀਤੀ ਹੈ ਜੀ, ਪੰਥਕ ਨਾਲ ਬਿਲੋਂਗ ਕਰੂਗੀ ਬਈ ਆਪਾਂ ਇੱਕ ਸਰਬ ਸਾਂਝਾ ਉਮੀਦਵਾਰ ਖੜਾ ਕਰੀਏ, ਉਮੀਦਵਾਰ ਜਿਹੜਾ ਚੁਣ ਕੇ। ਇਸ ਕਰਕੇ ਸਰਬ ਸਾਂਝਾ ਉਮੀਦਵਾਰ ਆ ਜਿਹੜਾ ਸਾਰੇ ਸਿੱਖਾਂ ਪੰਥ ਦੀ ਸਪੋਰਟ ਹੋਵੇ। ਕੁਰਬਾਨੀ ਆ ਵੱਡੀ ਵੱਡੀ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਬਹੁਤ ਵੱਡੀ ਕੁਰਬਾਨੀ ਆ। ਇਸ ਕਰਕੇ ਇਹ
ਜਿਵੇਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿਵੇਂ ਨੜਿੰਨਵੇਂ ਦੇ ਵਿੱਚ ਪਾਰਲੀਮੈਂਟ ਭੇਜਿਆ ਗਿਆ ਤੇ ਉਹਨਾਂ ਦੀ ਰਿਹਾਈ ਕਰ ਸਾਰੀਆਂ ਪੰਥਕ ਜਥੇਬੰਦੀਆਂ ਨਾਲ ਵੀ ਐਤਕੀ ਸਾਂਝੇ ਤੌਰ ਤੇ ਭਾਈ ਰਾਜੋਆਣਾ ਸਾਹਿਬ ਦੇ ਪਰਿਵਾਰ ਨੂੰ ਇਲੈਕਸ਼ਨ ਲੜਾਈ ਜਾਊ ਤੇ ਇੱਕ ਸੁਹਿਰਦ ਪਰਿਵਾਰ ਨੂੰ ਪਾਰਲੀਮੈਂਟ 'ਚ ਭੇਜਿਆ ਜਾਵੇ ਤਾਂ ਕਿ ਬੰਦੀਆਂ ਸਿੰਘਾਂ ਦੀਆਂ ਰਿਹਾਈਆਂ, ਜਿਹੜੇ ਸਾਡੇ ਸਿੱਖ ਸਿਆਸੀ ਕੈਦੀ ਆ, ਅਸੀਂ ਉਹਨਾਂ ਦੀਆਂ ਰਿਹਾਈਆਂ ਦਾ ਪਤਾ, ਕਾਨੂੰਨੀ ਨੁਕਤਿਆਂ ਦਾ ਪਤਾ। ਇਸ ਕਰਕੇ ਜੇ ਪਰਿਵਾਰ ਦੇ ਵਿੱਚੋਂ ਦੇ ਜਿਹੜੇ Punjab ਦੇ ਮੁੱਦੇ ਆ, ਉਹਨਾਂ ਦੀ ਵੀ ਆਵਾਜ਼ ਬੁਲੰਦ ਕਰੋ। ਸੋ ਇਸ ਕਰਕੇ
ਪਾਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਖੜੇ ਖੜੇ
ਤੁਸੀਂ ਸੰਬੋਧਨ ਕਰ ਲਓ।
ਬਈ ਇਹ
ਅਸੀਂ ਪੰਥਕ ਧਿਰਾਂ ਵੱਲੋਂ ਬੰਦੀ ਸਿੰਘ ਰਿਹਾਈ ਮੋਰਚਾ, ਜਿੰਨੇ ਵੀ ਬੰਦੀ ਸਿੰਘ ਪਰਿਵਾਰ ਆ, ਜਿੰਨੇ ਵੀ ਜੇਲ੍ਹਾਂ 'ਚ ਬੰਦ, ਇਸ ਸਾਲ ਤੋਂ ਜੇਲ੍ਹਾਂ 'ਚ ਬੰਦ ਸਾਡੇ ਸਿੱਖ ਸਿਆਸੀ ਕੈਦੀ ਨੇ, ਸਾਡੇ ਬੰਦੀ ਸਿੰਘ ਨੇ, ਅਸੀਂ ਇਹ ਸਾਰੇ ਜਣੇ ਦੇ ਪੰਥਕ ਧਿਰਾਂ ਨੇ ਫੈਸਲਾ ਕੀਤਾ ਸੀ ਕਿ ਜ- ਜੋ ਇਸ ਇਸ ਵਾਰ ਅ, ਸੰਗਰੂਰ ਦੀ ਜਿਮਨੀ ਚੋਣ ਆ ਰਹੀ ਆ, ਉਹਦੇ 'ਚ ਸਰਬ ਸਾਂਝਾ ਇੱਕ ਉਮੀਦਵਾਰ ਉਤਾਰਿਆ ਜਾਵੇ। ਉਹਦੇ 'ਚ ਇਹ ਰੱਖਿਆ ਜਾਵੇ ਵੀ ਜਿਹੜਾ ਉਮੀਦਵਾਰ ਅਸੀਂ ਬਣਾ ਕੇ ਕੌਮ ਦੇ ਅੱਗੇ ਜਾਂ ਉਸ ਚੋਣ 'ਚ ਅ, ਲੜਾਈਏ, ਚੋਣ ਲੜਾਈਏ, ਉਹ ਘੱਟੋ ਘੱਟ ਬੰਦੀ ਸਿੰਘਾਂ ਦੇ ਪਰਿਵਾਰਾਂ 'ਚੋਂ ਹੋਵੇ ਤੇ ਕੁਰਬਾਨੀ ਵਾਲਾ ਪਰਿਵਾਰ ਹੋਵੇ। ਤੇ ਅਸੀਂ ਸਾਰਿਆਂ ਨੂੰ ਇਸ ਗੱਲ ਤੇ ਬੇਨਤੀ ਕਰਦੇ ਹਾਂ ਕਿ ਇਹ ਇਹ ਜਿਹੜੇ ਅ, ਪਰਿਵਾਰ ਹੈ, ਜਿਹੜੀ ਭੈਣ ਜੀ ਸਾਡੀ ਆ, ਇਹ ਕਿਸੇ ਇੱਕ ਧਿਰ ਦੇ ਨਹੀਂ ਹੈਗੇ, ਇਹ ਪੰਥਕ ਪਰਿਵਾਰ ਆ, ਪੰਥ ਦੇ ਸਰਬ ਸਾਂਝੇ ਉਮੀਦਵਾਰ ਹੋਣਗੇ। ਤੇ ਜਿਨ੍ਹਾਂ ਨੂੰ ਸਾਰੀਆਂ ਧਿਰਾਂ ਦੀ ਅਸੀਂ ਅਪੀਲ ਕਰਦੇ ਹਾਂ, ਸਾਰੀਆਂ ਧਿਰਾਂ ਇਸ ਚੋਣ ਮੈਦਾਨ ਦੇ ਅੰਦਰ ਅੰਦਰ ਭੈਣ ਜੀ ਦਾ ਸਾਥ ਡਟ ਕੇ ਦੇ- ਦੇਣਾ। ਅਸੀਂ ਸਾਰਿਆਂ ਉਹਨਾਂ ਜਿੰਨੀਆਂ ਵੀ ਮ- ਜਥੇਬੰਦੀਆਂ ਨੇ, ਚਾਹੇ ਉਹ ਸਾਡੀਆਂ ਧਾਰਮਿਕ ਜਥੇਬੰਦੀਆਂ, ਚਾਹੇ ਉਹ ਚਾਹੇ ਉਹ ਸਿੱਖ ਪ- ਪੰਥ ਦੀਆਂ ਰਾਜਨੀਤਿਕ ਜਥੇਬੰਦੀਆਂ, ਉਹਨਾਂ ਸਮੂਹ ਸਾਰੀਆਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਭੈਣ ਜੀ ਜਿਹੜੇ ਨੇ ਬੰਦੀ ਸਿੰਘ ਪਰਿਵਾਰ ਚੋਂ, ਇਹ ਕੋਈ ਛ- ਲੁਕਿਆ ਛਿਪਿਆ ਨਾਂ ਨਹੀਂ, ਅਣਜਾਣਤਾ ਨਾਂ ਨਹੀਂ। ਭਾਈ ਬਲਵੰਤ ਸਿੰਘ ਰਾਜੋਆਣਾ ਜਿੰਦਾ ਸ਼ਹੀਦ ਸਾਡੀ ਕੌਮ ਦੇ, ਉਹਨਾਂ ਦੀ ਭੈਣ ਜੀ ਨੇ, ਜਿੱਥੇ ਭਾਈ ਸਾਹਿਬ ਦੀ ਸਤਾਈ ਅਠਾਈ ਸਾਲਾਂ ਦੀ ਜੇਲ੍ਹ ਹੈ, ਉੱਥੇ ਭੈਣ ਜੀ ਦੀ ਵੀ ਕੋਈ ਘੱਟ ਕੁਰਬਾਨੀ ਨਹੀਂ। ਲਗਾਤਾਰ ਉਹਦੀ ਕੇਸ ਦੀ ਪੈਰਵਾਈ ਕਰਨੀ, ਲਗਾਤਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ, ਸੋ ਭੈਣ ਜੀ ਦੀ ਵੀ ਬਰਾਬਰ ਹੀ ਕੁਰਬਾਨੀ ਹੈ। ਉਹ ਕੁਰਬਾਨੀ ਨੂੰ ਦੇਖਦੇ ਹੋਏ ਅਸੀਂ ਇਹ ਸਾਰਿਆਂ ਇਹ ਬੰਦੀ ਸਿੰਘ ਪਰਿਵਾਰਾਂ ਨੇ ਇਹ ਫੈਸਲਾ ਕੀਤਾ ਕਿ ਭੈਣ ਜੀ ਨੂੰ ਇਸ ਵਾਰ ਜਿਹੜਾ ਪੰਥ ਦਾ ਸਾਂਝਾ ਉਮੀਦਵਾਰ ਬਣਾ ਕੇ ਜਿਮਨੀ ਚੋਣ ਸੰਗਰੂਰ 'ਚ ਉਤਾਰਿਆ ਜਾਵੇ ਤੇ ਸਾਰਿਆਂ ਦੀ ਉਸ 'ਚ ਅਸੀਂ ਮਦਦ ਦੀ ਅਪੀਲ ਕਰਦੇ ਹਾਂ। ਜਿੰਨੀਆਂ ਵੀ ਸਾਡੀਆਂ ਪੰਥਕ ਧਿਰਾਂ ਨੇ, ਪੰਥਕ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਚਾਹੇ ਉਹ ਅਕਾਲੀ ਦਲ ਬਾਦਲ ਹੈ, ਚਾਹੇ ਉਹ ਅਕਾਲੀ ਦਲ ਮਾਨ ਹੈ, ਚਾਹੇ ਉਹ ਯੂਨਾਈਟਿਡ ਹੈਗੀਆਂ ਪੰਥਕ ਧਿਰਾਂ ਨੇ, ਉਹਨਾਂ ਦੇ ਉਹਨਾਂ ਨੂੰ ਸਾਡੀ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭੈਣ ਜੀ ਦੀ ਕੁਰਬਾਨੀ ਨੂੰ ਦੇਖਦੇ ਹੋਏ, ਭਾਈ ਬਲਵੰਤ ਸਿੰਘ ਰਾਜੋਆਣਾ ਦੀ ਕੁਰਬਾਨੀ ਨੂੰ ਦੇਖਦੇ ਹੋਏ, ਸਾਰੇ ਸਿੰਘਾਂ ਦੀ ਕੁਰਬਾਨੀ ਨੂੰ ਦੇਖਦੇ ਹੋਏ ਕਿ ਆਪਾਂ ਇਹਨਾਂ ਦੀ ਸਾਰੇ ਸਪੋਰਟ ਕਰੀਏ ਤੇ ਉੱਥੇ ਜਿਹੜਾ ਪੰਥਕ ਜਿਹੜਾ ਸਾਡਾ ਉਮੀਦਵਾਰ ਜਿੱਤੂਗਾ, ਜਿਹੜਾ ਸੈਂਟਰ 'ਚ ਜਾਊਗਾ, ਉਹ ਜਿਹੜਾ ਬੰਦੀ ਸਿੰਘ ਪਰਿਵਾਰਾਂ ਦਾ ਅਸੀਂ ਸਾਰਾ ਲੜ ਰਹੇ ਹਾਂ ਉਹਨਾਂ ਦੀ ਰਿਹਾਈ ਵਾਸਤੇ, ਪੰਥ ਕੌਮ ਆ ਜਿਹੜਾ ਕਰ ਰਹੀ ਹੈ, ਸੰਘਰਸ਼ ਕਰ ਰਹੀ ਹੈ, ਜਦੋਂ ਅਸੀਂ ਆਪਣਾ ਉਮੀਦਵਾਰ ਬਣਾ ਕੇ ਜਿਤਾ ਕੇ ਉੱਥੇ ਭੇਜਾਂਗੇ ਤਾਂ ਜਿਹੜੀ ਗੱਲ ਹੈ ਸਾਡੀ ਉਹ ਸਿੱਖ ਮੁੱਦਿਆਂ ਦੀ ਜਾਂ ਬੰਦੀ ਸਿੰਘਾਂ ਦੀ, ਉਹ ਪਾਰਲੀਮੈਂਟ 'ਚ ਪਹੁੰਚੂਗੀ, ਪਾਰਲੀਮੈਂਟ 'ਚ ਗੂੰਜੂਗੀ ਤੇ ਉਹ ਜਿਹੜੇ ਭੈਣ ਜੀ ਨੇ ਉਹ ਸਹੀ ਤਰ੍ਹਾਂ, ਕਿਉਂਕਿ ਜਾਣਦੇ ਨੇ ਬਾਈ ਸਤਾਈ ਅਠਾਈ ਸਾਲ ਲਗਾਤਾਰ ਸੰਘਰਸ਼ 'ਚ ਨੇ, ਤੇ ਉਹ ਇਹਨਾਂ ਨਾਲੋਂ ਜ਼ਿਆਦਾ ਕਿਹੜਾ ਜਿਹੜਾ ਬੰਦਾ ਉਹ ਉੱਥੇ ਇਹ ਪੰਥਕ ਧਿਰਾਂ ਦੀ ਜਾਂ ਪੰਥਕ ਸੋਚ ਦੀ ਜਾਂ ਬੰਦੀ ਸਿੰਘਾਂ ਦੀ ਜਾਂ ਪੰਥਕ ਮੁੱਦਿਆਂ ਦੀ ਗੱਲ ਰੱਖ ਸਕੂਗਾ। ਸੋ ਸਾਰੀ ਸੋਚ ਵਿਚਾਰ ਕੇ ਇਸ ਵਾਰ ਸਾਂਝਾ ਉਮੀਦਵਾਰ ਉਤਾਰਨ ਦਾ ਫੈਸਲਾ ਕੀਤਾ, ਜਿਹੜਾ ਕਿ ਪੰਥ ਦਾ ਪ੍ਰਵਾਨਿਤ ਪਰਿਵਾਰ ਆ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਇਹ ਜਿਹੜੇ ਭੈਣ ਜੀ ਨੇ ਉਹ ਸਾਰੀ ਸਿੱਖ ਪੰਥ ਵੱਲੋਂ, ਸਾਰੀਆਂ ਧਿਰਾਂ ਵੱਲੋਂ ਇਹ ਉਮੀਦਵਾਰ ਹੋਣਗੇ ਤੇ ਜਿਹੜੀ ਜਿਮਨੀ ਚੋਣ ਆ ਸੰਗਰੂਰ ਦੀ ਉੱਥੋਂ ਲੜਨਗੇ।
ठीक। हाँ जी, आपका नाम सबसे पहले जी।
ਮੈਂ ਬਾਬਾ ਜੰਗ ਸਿੰਘ, ਬੰਦੀ ਸਿੰਘ ਰਿਹਾਈ ਮੋਰਚਾ ਤੋਂ।
आज क्या ऐलान किया गया है जो आज मीटिंग की गई है यहाँ पर?
ਅੱਜ ਐਲਾਨ ਅਸੀਂ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਜਿਹੜੇ ਭੈਣ ਜੀ ਨੇ, ਸਾਡੀ ਸਾਰਿਆਂ ਦੇ ਭੈਣ ਜੀ ਨੇ, ਬੀਬੀ ਕਮਲਦੀਪ ਕੌਰ, ਉਹਨਾਂ ਨੂੰ ਅਸੀਂ ਸੰਗਰੂਰ ਤੋਂ ਜੋ ਜਿਮਨੀ ਚੋਣ ਆਈ ਹੈ ਉਹਦੇ 'ਚ ਚੋਣ ਲੜਾਉਣ ਦਾ ਫੈਸਲਾ ਕੀਤਾ
ਠੀਕ ਹੈ ਯਾਰ, ਦਿਖ ਰਿਹਾ।
हाँ।
ਸਾਰੇ ਬੰਦੀ ਸਿੰਘ ਪਰਿਵਾਰਾਂ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ, ਕਿਉਂਕਿ ਕੱਲ ਜਿਹੜੀ ਪਰਸੋਂ ਵੀਡੀਓ ਆਈ ਸੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਭਿੰਡਰਾਂ ਵਾਲੇ, ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਵਾਲੇ, ਜਾਂ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ, ਸੁਹਿਰਦ ਵੀਰਾਂ ਤੇ ਬਹੁਤ ਸਾਰੇ ਪੰਥਕ ਜਿਹੜੇ ਹੈ ਸੋਚ ਰੱਖਦੇ ਆ, ਉਹਨਾਂ ਦੀ ਲਗਾਤਾਰ ਸਾਨੂੰ ਸੰਪਰਕ ਹੋ ਰਿਹਾ ਸੀ ਕਿ ਇਸ ਵਾਰ ਜਿਹੜਾ ਬੰਦੀ ਸਿੰਘ ਪਰਿਵਾਰਾਂ ਦੇ ਵਿੱਚੋਂ ਕੋਈ ਉਮੀਦਵਾਰ ਜਿਹੜਾ ਉਹ ਸੰਗਰੂਰ ਤੋਂ ਚੋਣ ਲੜਾਈ ਜਾਵੇ। ਇਸ ਕਰਕੇ ਅਸੀਂ ਸਾਰਿਆਂ ਨੇ ਇੱਕ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਉਹਦੇ ਲਈ ਸਾਡੇ ਚੋਂ ਸਾਰਿਆਂ ਤੋਂ ਜਿਹੜੇ ਯੋਗ ਰੱਖ ਯੋਗਤਾ ਰੱਖਦੇ ਨੇ ਜਾਂ ਜਿਨ੍ਹਾਂ ਦਾ ਪਹਿਲਾ ਹੱਕ ਬਣਦਾ, ਉਹ ਨੇ ਬੀਬੀ ਕਮਲਦੀਪ ਕੌਰ, ਜੋ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਭੈਣ ਜੀ ਨੇ। ਉਹਨਾਂ ਨੂੰ ਅਸੀਂ ਮਨਾਇਆ ਕਿ ਉਹਨਾਂ ਦੇ ਬੇਨਤੀ ਕੀਤੀ ਹੈ ਕਿ ਤੁਸੀਂ ਭੈਣ ਜੀ ਇਸ ਵਾਰ ਸਰਬ ਸਾਂਝੇ ਤੌਰ ਤੇ ਪੰਥ ਦੀ ਅਗਵਾਈ ਕਰੋ ਤੇ ਉੱਥੇ ਚੋਣ ਲੜੋ।
जी, मैं
ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਜਿਹੜਾ ਸਾਥ
ਦੇਖੋ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ,
ਸਾਂਝੇ
ਸਾਂਝੇ ਤੌਰ
ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬੇਨਤੀ ਕੀਤੀ ਹੈ ਉਹ ਸਪੋਰਟ ਕਰਨ, ਅੱਜ ਦੇ ਅੱਜ ਆਪਣਾ ਐਲਾਨ ਕਰਨ। ਉਹਨਾਂ ਦੇ ਪ੍ਰਧਾਨ ਨੂੰ ਵੀ ਬੇਨਤੀ ਕੀਤੀ ਹੈ, ਅਸੀਂ ਮਾਨ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਵੀ ਸਾਂਝੇ ਤੌਰ ਤੇ ਆਪਾਂ ਪੰਥ ਦਾ ਸਾਂਝਾ ਉਮੀਦਵਾਰ, ਤੁਸੀਂ ਰਾਜਨੀਤਿਕ ਲੋਕ ਹੈ ਜਿਹੜੇ, ਉਹ ਵੀ ਭੈਣ ਜੀ ਦੀ ਇਹ ਸਪੋਰਟ ਕਰਨ
ਸਾਂਝੇ ਤੌਰ ਤੇ ਉਮੀਦਵਾਰ
हम्म
ਤੇ ਇਹ ਜਿਹੜਾ ਆਪਾਂ ਉਹ ਤਾਂ ਕਿ ਇਹ ਚੋਣ ਜਿੱਤ ਸਕੀਏ। ਤੇ
आपको क्या लगता है?
ਸਿਮਰਨਜੀਤ ਸਿੰਘ ਮਾਨ ਵੱਲੋਂ ਪਹਿਲਾਂ ਹੀ ਜਿਹੜਾ ਖੁਦ ਨੂੰ ਉਮੀਦਵਾਰ ਜਿਹੜਾ ਐਲਾਨਿਆ ਜਾ ਚੁੱਕਿਆ ਹੈ ਕਿ ਉਹਨਾਂ ਨੇ ਕਿਹਾ ਵੀ ਤਿਆਰੀਆਂ ਜਿਹੜੀਆਂ ਨੇ ਕਰ ਲਈਆਂ ਗਈਆਂ ਨੇ, ਕਿਤੇ ਨਾ ਕਿਤੇ ਤਿਆਰੀਆਂ।
वो सिमरनजीत मान ऐलान कर
ਨਹੀਂ ਨਹੀਂ ਉਹ ਉਹ ਦੇਖੀ ਦੇਖ ਦੇਖੋ ਸਿਮ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਡੇ ਸਤਿਕਾਰਯੋਗ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਉਹਨਾਂ ਕੋਲ ਅਸੀਂ ਜਾਵਾਂਗੇ। ਉਹ ਇਸ ਤਰ੍ਹਾਂ ਨਹੀਂ ਹੁੰਦਾ ਵੀ ਚਲੋ ਉਹਨਾਂ ਨੇ ਐਲਾਨ ਕਰਤਾ, ਪਰ ਇਹਦੇ 'ਚ ਅਸੀਂ ਵਿਚਾਰ ਕੀਤੀ ਆ ਕਿ ਦੋ ਹਜ਼ਾਰ ਚੌਵੀ ਦੇ ਅੰਦਰ ਫਿਰ ਪਾਰਲੀਮੈਂਟ ਚੋਣਾਂ ਆ ਰਹੀਆਂ ਨੇ, ਉਹਦੇ 'ਚ ਫਿਰ ਕੋਈ ਨਾ, ਪਰ ਇਸ ਵਾਰ ਹੈ ਜਿਹੜਾ ਦੇਖੋ ਦੁਸ਼ਮਣ ਦੀ ਇਸ ਵਾਰ ਜ਼ੋਰ ਬਹੁਤ ਹੈ। ਤੁਸੀਂ Punjab ਦੀ ਹਾਲਾਤ ਜਾਣ ਦੇਖ ਰਹੇ ਹੋ, Punjab ਦੇ ਹਾਲਾਤ ਕੀ ਨੇ ਤੇ ਬੰਦੀ ਸਿੰਘਾਂ ਦਾ ਮਸਲਾ ਇਸ ਟਾਈਮ ਜਿਹੜਾ ਉਹ ਸਰਕਾਰ, ਕੇਂਦਰ ਸਰਕਾਰ ਸਰਕਾਰ ਬਾਰ-ਬਾਰ ਵਾਅਦੇ ਕਰ ਕਰਕੇ ਮੁੱਕਰ ਰਹੀ ਹੈ। Punjab ਸਰਕਾਰ ਆ ਜਿਹੜੀ ਜਿਹੜੀ ਅੱਜ Aam Aadmi Party ਦੀ ਸਰਕਾਰ ਹੈ ਤੇ ਦਿੱਲੀ ਦੀ ਸਰ ਕੇਜਰੀਵਾਲ ਸਰਕਾਰ ਹੈ, ਉਹ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਆ ਸਜ਼ਾ ਉਹਨੂੰ ਬਾ ਉਹਨੂੰ ਰੋਕ ਕੇ, ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਉਹ ਉਹ ਰੋਕ ਕੇ ਬੈਠੇ ਨੇ। ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਆ ਜਿਹੜੀ ਬਾਰ-ਬਾਰ ਸੁਪਰੀਮ ਕੋਰਟ ਕਹਿ ਰਹੀ ਹੈ ਕੇਂਦਰ ਸਰਕਾਰ ਨੂੰ ਕਿ ਇਹਦੇ ਤੇ ਡਿਸਾਈਡ ਕਰੋ, ਉਹ ਕਦੇ ਦੋ ਮਹੀਨੇ ਦਾ ਟਾਈਮ ਦਿੰਦੇ ਆ, ਕਦੇ ਦੋ, ਉਹ ਕੇਂਦਰ ਸਰਕਾਰ ਉੱਥੇ ਜਵਾਬ ਨਹੀਂ ਦੇ ਰਹੀ। ਇਸ ਕਰਕੇ ਸਾਰੇ ਹਾਲਾਤਾਂ ਨੂੰ ਮੱਦੇ ਨਜ਼ਰ ਰੱਖਦੇ ਆ ਅਸੀਂ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਵੇਂ ਤੁਹਾਡੀ ਰਿਹਾਈ ਉੱਨੀ ਸੌ ਉਨਾਸੀ ਦੇ ਵਿੱਚ ਤੁਹਾਡੀ ਰਿਹਾਈ ਕਰਾਈ ਸੀ, ਉਦੋਂ ਅਸੀਂ ਵੀ ਸੀ, ਅਸੀਂ ਵੀ ਭੱਜੇ ਨੱਠੇ ਫਿਰਦੇ ਸੀ ਉਦੋਂ, ਤੇ ਉਦੋਂ ਤੁਹਾਨੂੰ ਭਾਗਲਪੁਰ ਜੇਲ੍ਹ ਤੋਂ ਪੰਥ ਨੇ ਜੇਲ੍ਹ ਤੋਂ ਕੱਢਿਆ ਸੀ।
ਉਨਾਸੀ
ਇਸੇ ਇਸੇ ਤਰ੍ਹਾਂ ਬੰਦੀ ਸਿੰਘਾਂ ਨੂੰ ਆਪਾਂ ਕੱਢ ਕੇ ਲਿਆਈਏ ਬਾਹਰ, ਚੋਣ ਲੜਾਈਏ ਤਾਂ ਕਿ ਇੱਕ ਰਸਤਾ ਬਣੇ ਤੇ ਇਹ ਚੋਣ ਜਿੱਤਣ ਤੇ ਬੰਦੀ ਪਰਿਵਾਰਾਂ ਦੀ ਗੱਲ ਭਾਰਤ ਸਰਕਾਰ ਦੇ ਕੰਨਾਂ ਤੱਕ ਪਹੁੰਚੇ।
ਸ਼੍ਰੋਮਣੀ ਅਕਾਲੀ ਦਲ ਨਾਲ ਪਹਿਲਾਂ ਕੋਈ ਗੱਲਬਾਤ ਹੋਈ ਹੈ ਇਸ ਦੇ ਬਾਬਤ? ਕੋਈ ਗੱਲਬਾਤ ਹੁਣ ਤੱਕ ਕੋਈ ਮੀਟਿੰਗ ਹੋਈ ਹੈ ਤੁਹਾਡੀ ਕਿ ਨਹੀਂ ਹੋਈ ਜੀ?
ਨਹੀਂ, ਅਸੀਂ ਬੇਨਤੀ ਕੀਤੀ ਆ ਉਹਨਾਂ ਨੂੰ ਪਹਿਲਾਂ ਵੀ ਕਿ ਅਸੀਂ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਸਿੰਘ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਉਹ ਇਸ ਸਾਰੇ ਮਸਲੇ ਨੂੰ ਦੇਖਦੇ ਹੋਏ, ਇਹਨੂੰ ਧਿਆਨ 'ਚ ਰੱਖਦੇ ਹੋਏ ਉਹ ਵੀ ਕੋਈ ਆਦੇਸ਼ ਜਾਰੀ ਕਰਨ ਸਾਰੀਆਂ ਪੰਥਕ ਧਿਰਾਂ ਨੂੰ, ਜਿਵੇਂ ਤੁਸੀਂ ਸਾਰਿਆਂ ਨੂੰ ਆਦੇਸ਼ ਜਾਰੀ ਕੀਤਾ ਸੀ ਬੰਦੀ ਸਿੰਘਾਂ ਦੀ ਰਿਹਾਈ ਦਾ, ਕਿ ਤੁਸੀਂ ਸਾਰੇ ਜਣੇ ਇਸ ਪਾਸੇ ਧਿਆਨ ਦਿਓ। ਅਸੀਂ ਉਹਨਾਂ ਨੂੰ ਵੀ ਕਹਾਂਗੇ ਸਿੰਘ ਸਾਹਿਬ ਨੂੰ ਵੀ ਉਹ ਆਦੇਸ਼ ਜਾਰੀ ਕਰਨ ਇਸ ਬਾਬਤ।
ਕਿਹੜੀਆਂ ਕਿਹੜੀਆਂ ਪੰਥਕ ਜਥੇਬੰਦੀਆਂ ਤੁਹਾਡੇ ਨਾਲ ਨੇ ਹੁਣ ਤੱਕ ਜੇ ਕੋਈ?
ਉਹਦੇ ਬਾਰੇ ਭਾਈ ਭਵਨਦੀਪ ਭਵਨਦੀਪ ਸਿੰਘ ਤੁਹਾਨੂੰ ਹੁਣ ਗੱਲ ਕਰਨਗੇ। ਦੱਸ।
आज क्या मीटिंग हुई, क्या ऐलान किया?
ਅੱਜ ਹਮ ਅਸੀਂ ਅੱਜ ਭਾਈ ਰਾਜੋਆਣਾ ਸਾਹਿਬ ਦੇ ਅੱਜ ਘਰੇ ਆਏ ਹਾਂ ਤੇ ਭਾਈ ਰਾਜੋਆਣਾ ਸਾਹਿਬ ਦੇ ਭੈਣ ਜੀ ਬੀਬੀ ਕਮਲਦੀਪ ਕੌਰ ਜੀ ਨੂੰ ਅਸੀਂ ਪੰਥ ਵੱਲੋਂ ਸਾਂਝੇ ਤੌਰ ਤੇ ਉਮੀਦਵਾਰ ਦਾ ਅੱਜ ਐਲਾਨ ਕੀਤਾ ਵੀ ਉਹ ਜਿਹੜੀ ਸੰਗਰੂਰ ਦੀ ਜਿਮਨੀ ਚੋਣ ਆ ਪਾਰਲੀਮੈਂਟ ਦੀ, ਉਹ ਚੋਣ ਐਤਕੀ ਭਾਈ ਰਾਜੋਆਣਾ ਦੇ ਪਰਿਵਾਰ ਵੱਲੋਂ ਬੀਬੀ ਕਮਲਦੀਪ ਕੌਰ ਭੈਣ ਜੀ ਇਲੈਕਸ਼ਨ ਲੜਨਗੇ। ਤੇ ਜਿਵੇਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਅਸੀਂ ਅੱਜ ਬੰਦੀ ਸਿੰਘ ਰਿਹਾਈ ਮੋਰਚਾ ਵੱਲੋਂ ਤੇ ਬੰਦੀ ਸਿੰਘ ਪਰਿਵਾਰ ਆ, ਅਸੀਂ ਉਹਨਾਂ ਵੱਲੋਂ ਸਾਂਝੇ ਤੌਰ ਤੇ ਤੇ ਜਿਹੜੀਆਂ ਫੈਡਰੇਸ਼ਨਾਂ ਨੇ, ਸਿੱਖ ਸਟੂਡੈਂਟ ਫੈਡਰੇਸ਼ਨਾਂ ਨੇ, ਅਸੀਂ ਉਹਨਾਂ ਵੱਲੋਂ ਅੱਜ ਸਾਂਝੇ ਤੌਰ ਤੇ ਅੱਜ ਐਲਾਨ ਕਰਨ ਆਏ ਆ। ਤੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਵੀ ਗੱਲ ਕੀਤੀ ਜਾ ਰਹੀ ਆ, ਸ਼੍ਰੋਮਣੀ ਅਕਾਲੀ ਦਲ ਵੀ ਬੀਬੀ ਕਮਲਦੀਪ ਕੌਰ ਜੀ ਨੂੰ ਸਪੋਰਟ ਕਰਨਗੇ ਤੇ ਸਾਂਝੇ ਤੌਰ ਤੇ ਅਸੀਂ ਐਤਕੀ ਇਹਨਾਂ ਨੂੰ ਉਮੀਦਵਾਰ ਬਣਾ ਕੇ ਜਿਤਾਵਾਂਗੇ ਤੇ ਪਾਰਲੀਮੈਂਟ 'ਚ ਭੇਜਾਂਗੇ, ਕਿਉਂਕਿ ਭਾਈ ਰਾਜੋਆਣਾ ਸਾਹਿਬ ਦੀ ਰਿਹਾਈ ਹੋਣੀ ਬਹੁਤ ਜ਼ਰੂਰੀ ਆ। ਤੇ ਭਾਈ ਰਾਜੋਆਣਾ ਸਾਹਿਬ ਦੀ ਰਿਹਾਈ ਜਿਵੇਂ ਸਿਮਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਰਿਹਾਈ ਕਰਵਾਈ ਗਈ ਸੀ ਉਨਾਸੀ ਦੇ ਵਿੱਚ, ਉਹਨਾਂ ਨੂੰ ਪਾਰਲੀਮੈਂਟ ਦੀ ਚੋਣ ਲੜਾ ਕੇ ਜਿਤਾ ਕੇ, ਇਸੇ ਤਰੀਕੇ ਭਾਈ ਰਾਜੋਆਣਾ ਸਾਹਿਬ ਕਿਉਂਕਿ ਜੇਲ੍ਹ 'ਚ ਨੇ ਤੇ ਕੁਝ ਕਾਨੂੰਨੀ ਨੁਕਤੇ ਨੇ, ਕਿਉਂਕਿ ਉਹ ਸਜ਼ਾ ਯਾਫਤਾ ਨੇ, ਇਸ ਕਰਕੇ ਪਹਿਲਾਂ ਭਾਈ ਰਾਜੋਆਣਾ ਸਾਹਿਬ ਦੇ ਨਾਂ ਤੇ ਸੀ, ਪਰ ਉਦੋਂ ਬਾਅਦ ਕਿਉਂਕਿ ਕਾਨੂੰਨੀ ਨੁਕਤੇ ਹੋਣ ਕਾਰਨ ਕੁਝ ਅੜਿੱਕੇ ਸੀ, ਇਸ ਕਰਕੇ ਭੈਣ ਜੀ ਨੂੰ ਇਸ ਵਾਰ ਚੋਣ ਲੜਾਈ ਜਾ ਰਹੀ ਆ। ਤੇ ਅਸੀਂ ਸਮੁੱਚੀ ਸਿੱਖ ਕੌਮ ਨੂੰ ਬੇਨਤੀ ਕਰਦੇ ਹਾਂ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਐਤਕੀ ਜਿਵੇਂ ਪੰਥ ਨੇ ਤੁਹਾਨੂੰ ਜਿਤਾ ਕੇ ਰਿਹਾ ਕਰਾਇਆ ਸੀ, ਤੇ ਐਤਕੀ ਭਾਈ ਰਾਜੋਆਣਾ ਸਾਹਿਬ ਨੂੰ ਵੀ ਜਿਤਾ ਕੇ ਆਪਾਂ ਉਹਨਾਂ ਨੂੰ ਵੀ ਰਿਹਾ ਕਰਾਈਏ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਤੱਕ ਤੁਹਾਡੇ ਦੁਆਰਾ ਪਹੁੰਚ ਹੋ ਚੁੱਕੀ ਹੈ ਤੇ ਕਿਹਨਾਂ ਵੱਲੋਂ ਜਿਹੜਾ ਸਮਰਥਨ ਹੁਣ ਤੱਕ ਮਿਲ ਚੁੱਕਿਆ?
ਦੇਖੋ, ਜਿਹੜੀਆਂ ਸਿੱਖ ਸਟੂਡੈਂਟ ਫੈਡਰੇਸ਼ਨਾਂ ਨੇ ਉਹਨਾਂ ਵੱਲੋਂ ਸਾਨੂੰ ਸਮਰਥਨ ਆ। ਬੰਦੀ ਸਿੰਘਾਂ ਦੇ ਜਿਹੜੇ, ਵੱਡੀ ਗੱਲ ਇਹ ਆ ਵੀ ਬੰਦੀ ਸਿੰਘਾਂ ਦੇ ਪਰਿਵਾਰ, ਉਹਨਾਂ ਵੱਲੋਂ ਸਾਨੂੰ ਪੂਰਨ ਸਮਰਥਨ ਆ। ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਵੱਲੋਂ ਵੀ ਸਮੂਹ ਪੂਰਨ ਸਮਰਥਨ ਆ। ਤੇ ਇਸੇ ਕਰਕੇ ਅਸੀਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਹੀ ਅੱਜ ਭੈਣ ਜੀ ਨੂੰ ਉਮੀਦਵਾਰ ਐਲਾਨਿਆ।
ਮੈਡਮ।
ਭੈਣ ਜੀ ਕਰ ਰਹੇ।
ਸਾਡੇ ਵੱਲੋਂ ਪੰਥ
ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਕਿ ਤੁਸੀਂ ਜਿਮਨੀ ਚੋਣਾਂ ਦੇ ਲਈ ਚੋਣਾਂ ਲੜਨ ਜਾ ਰਹੇ ਹੋ।
क्या कहना चाहोगे?
ਬਿਲਕੁਲ ਜੀ, ਅਸੀਂ ਉਹਨਾਂ ਦੀਆਂ ਭਾਵਨਾਵਾਂ ਦਾ, ਸਾਰਿਆਂ ਦੀਆਂ ਭਾਵਨਾਵਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਪਰ ਬਸ ਇੰਨਾ ਕੀ ਹੈ ਕਿ ਇੱਕ ਵਾਰੀ ਮੈਂ ਕੱਲ੍ਹ ਨੂੰ ਵੀਰ ਜੀ ਨਾਲ, ਰਾਜੋਆਣਾ ਜੀ ਨਾਲ ਮੁਲਾਕਾਤ ਕਰਾਂਗੀ। ਵੀਰ ਜੀ ਰਾਜੋਆਣਾ ਜੀ ਨੂੰ ਸਾਰੀਆਂ ਭਾਵਨਾਵਾਂ ਅਸੀਂ ਦੱਸਾਂਗੇ, ਤਾਂ ਉਸ ਤੋਂ ਬਾਅਦ ਅਸੀਂ ਸਾਰਿਆਂ ਨੂੰ ਫਿਰ ਵੀਰ ਜੀ ਦੀਆਂ ਜੋ ਵੀ ਭਾਵਨਾਵਾਂ ਹੋਣਗੀਆਂ ਉਸ ਤੋਂ ਜਾਣੂ ਕਰਵਾ ਦਿਆਂਗੇ ਜੀ।
ਇਸ ਤੋਂ ਇਲਾਵਾ ਗੱਲ ਕਰੀਏ, ਅਗਰ ਤੁਹਾਨੂੰ ਕਿਸੇ ਪਾਰਟੀ ਵੱਲੋਂ ਕਿਹਾ ਜਾਂਦਾ ਹੈ, ਅਕਾਲ- ਅਕਾਲੀ ਦਲ ਹੈ ਜਾਂ ਜਿਸ ਤਰੀਕੇ ਨਾਲ ਸਾਰੀਆਂ ਜਥੇਬੰਦੀਆਂ ਤੁਹਾਡਾ ਸਹਿਯੋਗ ਕਰ ਰਹੀਆਂ ਨੇ, ਅਕਾਲੀ ਦਲ ਅਗਰ ਆਪਣੇ ਸਿੰਬਲ ਤੇ ਲੜਾਊਗੀ, ਸਹਿਯੋਗ ਕਰੂਗੀ ਜਾਂ ਸਾਰੀ ਪਾਰਟੀ?
ਹਾਂਜੀ। ਨਹੀਂ, ਜਿਸ ਤਰ੍ਹਾਂ ਇਹਨਾਂ ਨੇ ਐਲਾਨ ਕੀਤਾ ਸਾਂਝਾ ਉਮੀਦਵਾਰ, ਜੋ ਗੱਲ ਕੀਤੀ ਹੈ ਸਾਰੀਆਂ ਇਹਨਾਂ ਨੇ, ਬੰਦੀ ਸਿੱਖ ਰਿਹਾਈ ਮੋਰਚਾ, ਬਾਬਾ ਜੀ ਹਰਨਾਮ ਸਿੰਘ ਜਿੰਦਾ ਸ਼ਹੀਦ, ਬਾਬਾ ਜੀ ਹਰੀਆਂ ਵੇਲਾਂ, ਜਿਨ੍ਹਾਂ ਨੇ ਉਹਨਾਂ ਨੇ ਸਾਂਝਾ ਉਮੀਦਵਾਰ ਦੇ ਤੌਰ ਤੇ ਕਿਹਾ ਗਿਆ ਸੀ।
ਸਾਂਝੇ ਉਮੀਦ ਆਜ਼ਾਦ ਲੜੂਗੇ?
ਦੇਖੋ, ਮੈਂ ਤਾਂ ਜਿਸ ਤਰ੍ਹਾਂ ਵੀ ਸਾਰੀਆਂ ਭਾਵਨਾਵਾਂ ਵੀਰ ਜੀ ਨੂੰ ਇੱਕ ਵਾਰੀ ਜਾ ਕੇ ਰਾਜੋਆਣਾ ਜੀ ਨਾਲ, ਵੀਰ ਜੀ ਨਾਲ ਮੁਲਾਕਾਤ ਕਰੂੰਗੀ, ਉਸ ਤੋਂ ਬਾਅਦ ਅਸੀਂ ਫਿਰ ਜੋ ਵੀ ਭਾਵਨਾਵਾਂ ਹੋਣਗੀਆਂ ਸਾਰੀਆਂ ਦੱਸ ਦਿਆਂਗੇ।
ਕਿਉਂਕਿ ਜਿਸ ਤਰੀਕੇ ਨਾਲ ਦੱਸ ਰਹੇ ਆ ਅ, ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹ ਵੀ ਕਿਤੇ ਨਾ ਕਿਤੇ ਐਲਾਨ ਕਰਨ, ਸਿਮਰਨਜੀਤ ਸਿੰਘ ਮਾਨ ਆ, ਉਹ ਵੀ ਕਿਤੇ ਨਾ ਕਿਤੇ ਐਲਾਨ ਕਰਨ, ਫਿਰ ਇੱਕ ਪਲੈਟ ਇੱਕ ਪਲੇਟਫਾਰਮ ਤੇ ਸਾਰੀ ਜਥੇ ਇੱਕ ਪਲੇਟਫਾਰਮ ਤੇ ਸਾਰੀ ਜਥੇਬੰਦੀਆਂ ਨੂੰ ਇਕੱਠਾ ਕੀਤਾ ਜਾਊਗਾ, ਉਹ ਉਹ ਤੁਹਾਨੂੰ ਸਮਰਥਨ ਦੇਣ।
ਇਹਨਾਂ ਦਾ ਕਹਿਣ ਦੇਖੋ, ਇਹਨਾਂ ਇਹ ਦੇਖੋ, ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ।
ਹਾਂਜੀ, ਬਿਲਕੁਲ ਜੀ। ਜੋ ਵੀ ਹੈ, ਮਤਲਬ ਅਸੀਂ ਇੱਕ ਵਾਰੀ ਵੀਰ ਜੀ ਨਾਲ ਮੁਲਾਕਾਤ ਕਰਾਂਗੇ ਕੱਲ੍ਹ ਨੂੰ ਨੇ ਸਾਰੀਆਂ, ਹਾਂਜੀ, ਉਸ ਤੋਂ ਬਾਅਦ ਫੈਸਲਾ ਕਰਾਂਗੇ।
ਉਸ ਤੋਂ ਬਾਅਦ ਹੀ ਫੈਸਲਾ ਲਿੱਤਾ ਜਾਊ।
ਬਾਕੀ ਸਾਰਿਆਂ ਦੀਆਂ ਭਾਵਨਾਵਾਂ ਦਾ ਬਹੁਤ ਬਹੁਤ ਸਤਿਕਾਰ ਹੈ ਜੀ।
ਜਥੇਬੰਦੀਆਂ ਦਾ ਫੈਸਲਾ ਕਿਵੇਂ ਦੇਖਦੇ ਹੋ ਜੀ?
ਦੇਖੋ, ਉਹਨਾਂ ਦੀਆਂ ਜਿਹੜਾ ਵੀ ਫੈਸਲਾ, ਸਾਡੇ ਤਾਂ ਮਤਲਬ ਕਿ ਅਸੀਂ ਤਾਂ ਇਨਕਾਰ ਸਿਰ ਮੱਥੇ ਆ ਜੀ। ਅਸੀਂ ਤਾਂ ਬਹੁਤ ਸਤਿਕਾਰ ਕਰਦੇ ਹਾਂ ਸਾਰਿਆਂ ਦਾ ਜੋ ਘਰ ਚੱਲ ਕੇ ਆਏ ਨੇ, ਤੇ ਇੱਕ ਵਾਰੀ ਅਸੀਂ ਵੀਰ ਜੀ ਰਾਜੋਆਣਾ ਜੀ ਨਾਲ ਮੁਲਾਕਾਤ ਕਰ ਕਰਨ ਤੋਂ ਬਾਅਦ।
ਵੈਸੇ ਤੁਸੀਂ ਤੁਸੀਂ ਇੰਟਰਸਟਡ ਹੋ? ਤੁਸੀਂ ਮਤਲਬ ਜਿਸ ਤਰੀਕੇ ਨਾਲ ਕਹਿ ਰਹੇ ਬੰਦੀ ਸਿੱਖਾਂ ਦੀ ਰਿਹਾਈ ਕਰਾਣੀ ਹੈ ਜਾਂ ਰਾਜੋਆਣਾ ਸਾਹਿਬ ਦੇ ਨਾਲ ਤੁਸੀਂ ਕਹਿ ਰਹੇ ਗੱਲਬਾਤ ਕਰਨੀ ਹੈ?
ਤੁਹਾਡੀ ਆਪਣੀ ਇੱਛਾ ਹੈਗੀ ਹੈ?
ਨਹੀਂ, ਮੈਂ ਤਾਂ ਮਤਲਬ ਵੀਰ ਜੀ ਦਾ ਜੋ ਵੀ ਫੈਸਲਾ ਹੋਏਗਾ, ਵੀਰ ਜੀ ਰਾਜੋਆਣਾ ਜੀ ਦਾ, ਬਾਕੀ ਸਾਰੇ ਮਤਲਬ ਖਾਲਸਾ ਪੰਥ ਦਾ ਜੋ ਫੈਸਲਾ ਹੋਏਗਾ ਜੀ।